ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਸਲੀਵਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐਵੇਂ ਗੱਲ ਪਰਸੋਂ ਹੀ ਕਹਿ ਦਿੱਤੀ ਸੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗੜ ਗਨਮੈਂਦ ਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਉਹ ਘਰ ਇੱਤਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 69 ਮੈਂ ਉਹਦੇ ਲਾਤੇ ਅੱਗੇ 69 ਮੈਂ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਹੈ ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ਼ ਬਣਦਾ ਸੀ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਇਹਰਾ ਅਕਾਊਂਟ ਕੁੰਡਾ ਖਾਤਾ ਖੁੱਤਾ ਕਰ ਬੰਦ ਜੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਜੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡੀਲੀਟ ਕਰਾ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ੈ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਜੋ ਮਰਜੀ ਗੰਦ ਪਾਓ ਜੋ ਲੱਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਤੇ ਖੜੀ ਹੈ